ਜੀ ਮੈਂ ਜੀ ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੇਰਾ ਨਾਂ ਰਾਜਵਿੰਦਰ ਕੌਰ, ਮੈਂ ਕੇਸ਼ੋਪੁਰ ਦੀ ਸਰਪੰਚ ਹਾਂ। ਮੈਨੂੰ ਪਿੰਡ ਦੇ ਲੋਕਾਂ ਨੇ ਸਰਪੰਚ ਚੁਣਿਆ, ਉਹਨਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ।
ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਾਏ ਜਾਣੇ?
ਪਿੰਡ ਵਿੱਚ ਬਹੁਤ ਸਾਰੇ ਕੰਮ ਪਏ ਆ, ਜਿਸ ਤਰ੍ਹਾਂ ਗਲੀਆਂ ਨਾਲੀਆਂ, ਫਿਰ ਪਾਣੀ ਦਾ ਨਿਕਾਸ ਹੈ, ਔਰ ਮੜੀਆਂ ਸ਼ਮਸ਼ਾਨ ਘਾਟ ਦਾ ਕੰਮ ਪਿਆ ਹੋਇਆ। ਬਹੁਤ ਸਾਰੇ ਕੰਮ ਹੈ ਜੋ ਕਰਨ ਵਾਲੇ ਹੈਗੇ ਆ।
ਜੀ ਸਰਪੰਚ ਸਾਹਿਬ, ਤੁਸੀਂ ਆਮ ਦੇਖਿਆ ਹੈਗਾ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਉਹ ਲਾਈਟਾਂ ਲੱਗੀਆਂ ਹੁੰਦੀਆਂ, ਫੁੱਲ ਬੂਟੇ ਲੱਗੇ ਹੁੰਦੇ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਉਹ ਡਿਸਪੈਂਸਰੀ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਆ, ਨੌਜਵਾਨਾਂ ਵਾਸਤੇ ਓਪਨ ਜਿਮ ਹੁੰਦੀ ਆ, ਸੋ ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ।
ਜੀ। ਜੀ। ਜੀ।
ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੀ ਕੋਈ ਇੱਦਾਂ ਦੀ ਫੈਸਿਲਿਟੀ ਹੈਗੀ?
ਨਹੀਂ ਜੀ, ਸਾਡੇ ਪਿੰਡ ਵਿੱਚ ਇੱਦਾਂ ਦੀ ਕੋਈ ਫੈਸਿਲਿਟੀ ਨਹੀਂ ਹੈਗੀ।
ਹਾਂਜੀ।
ਮੇਰੇ ਪਿੰਡ ਵਿੱਚ ਬਹੁਤ ਸਾਰੇ ਅਧੂਰੇ ਕੰਮ ਆ, ਜਿਸ ਤਰ੍ਹਾਂ ਕਿ ਪਾਰਕਿੰਗ ਹੈ, ਬੱਚਿਆਂ ਦੀ ਪਲੇਅ ਗਰਾਊਂਡ, ਝੂਲੇ, ਬਹੁਤ ਸਾਰੇ ਕੰਮ ਜੋ ਅਧੂਰੇ ਪਏ ਆ, ਲੜੀਵਾਰ ਕਰਵਾਵਾਂਗੇ ਹੌਲੀ ਹੌਲੀ।
ਜੀ ਸਰਪੰਚ ਸਾਹਿਬ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੈਗੀ ਆ, ਜਿਵੇਂ ਯੋਗ ਲੋਕ ਹੁੰਦੇ ਨੇ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਸੋ ਨਜਾਇਜ਼ ਰਾਸ਼ਨ ਕਾਰਡ ਕਾਫੀ ਬਣੇ ਹੁੰਦੇ ਨੇ, ਉਹਨਾਂ ਤੱਕ ਰਾਸ਼ਨ ਗਰੀਬਾਂ ਤੱਕ ਨਹੀਂ ਪਹੁੰਚਦਾ। ਸੋ ਤੁਹਾਡੀ ਇਹ ਕੀ ਲੱਗਦਾ ਹੈ, ਪਿੰਡ ਵਿੱਚ ਤੁਹਾਡੀ ਕੋਈ ਸਮੱਸਿਆ ਹੈਗੀ ਇੱਦਾਂ ਦੀ?
ਜੀ। ਸਾਡੇ ਪਿੰਡ ਵਿੱਚ ਬਹੁਤ ਸਾਰੇ ਲੋਕ ਆ ਜਿਨ੍ਹਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੋਏ, ਕਈਆਂ ਦੇ ਬਣੇ ਹੋਏ ਆ ਅਤੇ ਉਹਨਾਂ ਦੇ ਰਾਸ਼ਨ ਮਿਲਦਾ ਹੀ ਨਹੀਂ ਪਿਆ। ਅਤੇ ਉਹ ਅਸੀਂ ਉੱਥੇ ਦਫ਼ਤਰ ਗਏ ਸੀਗੇ, ਉਹ ਕਹਿੰਦੇ ਕਿ ਜਦੋਂ ਵੀ ਸਾਈਟ ਖੁੱਲ੍ਹੇਗੀ ਤਾਂ ਅਸੀਂ ਤੁਹਾਡੇ ਟੱਚ ਵਿੱਚ ਜ਼ਰੂਰ ਆ ਕੇ ਆ ਸਾਰੇ ਕੰਮ ਕਰਵਾਵਾਂਗੇ।
ਤੇ ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ, ਤੇ ਕੀ ਲੱਗਦਾ ਸਕੂਲ ਦੇ ਵਿੱਚ ਕੋਈ ਸਟਾਫ ਦੀ ਕਮੀ ਲੱਗਦੀ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ?
ਨਹੀਂ, ਸਕੂਲ ਵਿੱਚ ਬਹੁਤ ਵਧੀਆ ਟੀਚਰ ਹੈ, ਬਹੁਤ ਵਧੀਆ ਪੜ੍ਹਾਉਂਦੇ ਆ। ਬਾਕੀ ਕਹਿ ਰਹੇ ਕਿ ਸਾਨੂੰ ਸਾਫ਼ ਸਫਾਈ ਲਈ ਕੋਈ ਕਰਮਚਾਰੀ ਚਾਹੀਦਾ ਹੈ।
ਉਹ ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਂ ਪਾਏ ਜਾਂਦੇ ਆ। ਉਹ ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਸਾਡੀ ਅਗਵਾਈ ਵਿੱਚ ਇੱਦਾਂ ਦਾ ਕੁਛ ਨਹੀਂ ਹੋਏਗਾ, ਜੋ ਵੀ ਕੰਮ ਕਰੇਗਾ ਮਨਰੇਗਾ ਥਰੂ ਉਹਨੂੰ ਉਹਦੀ ਦਿਹਾੜੀ ਮਿਲੇਗੀ।
ਤੇ ਮੈਨੂੰ ਤਾਂ ਉਹ ਕੱਚੇ ਕੋਠੇ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਭਰੇ ਗਏ ਨੇ, ਸੋ ਆਪ ਜੀ ਦੇ ਪਿੰਡ ਦੇ ਵਿੱਚ ਕਿੰਨੇ ਨਵੇਂ ਫਾਰਮ ਭਰੇ ਗਏ ਔਰ ਕਿੰਨੇ ਕੱਚੇ ਕੋਠਿਆਂ ਗ੍ਰਾਂਟਾਂ ਆਈਆਂ?
ਜੀ। ਸਾਡੇ ਕੱਚੇ ਕੋਠੇ ਕੋਈ ਵੀਹ ਬਾਈ ਘਰ ਹੈਗੇ ਆ ਜਿਨ੍ਹਾਂ ਦੇ ਕੱਚੇ ਕੋਠੇ ਹੈਗੇ ਆ, ਉਹਨਾਂ ਦੀਆਂ ਗਰਾਂਟਾਂ ਭਰਾਈਆਂ ਹੋਈਆਂ ਆ।
ਸੋ ਕੋਈ ਆਈਆਂ ਵੀ ਹੈਗੀਆਂ ਕਿ ਜਾਂ ਨਹੀਂ ਆਈਆਂ?
ਨਹੀਂ, ਹਜੇ ਤੱਕ ਕੋਈ ਨਹੀਂ ਆਈ। ਕਹਿੰਦੇ ਸੈਂਟਰ ਗੌਰਮੈਂਟ ਵੱਲੋਂ ਜਦੋਂ ਵੀ ਪਾਸ ਹੋਊਗੀ ਜ਼ਰੂਰ ਆਏਗੀ।
ਸਰਪੰਚ ਸਾਹਿਬ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ ਕਿ ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਅਤੇ ਪੈਸਾ ਵੀ ਬਰਬਾਦ ਹੁੰਦਾ।
ਜੀ।
ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਆ, ਕਿਵੇਂ ਦੇਖਦੇ ਹੋ?
ਸਾਡੇ ਪਿੰਡ ਵਿੱਚ ਇੱਦਾਂ ਦਾ ਕੁਛ ਨਹੀਂ, ਕੋਈ ਵੀ ਸਮੱਸਿਆ ਹੋਏ ਤਾਂ ਉਹਨਾਂ ਦੀ ਇੱਥੇ ਹੀ ਹੱਲ ਕੀਤੀ ਜਾਂਦੀ ਆ। ਸਾਡੇ ਟਾਈਮ ਵਿੱਚ ਜੋ ਵੀ ਮਸਲੇ ਹੋਏ ਆ, ਘਰ ਹੀ ਬਹਿ ਕੇ ਸੁਲਝਾਏ ਗਏ ਆ, ਥਾਣੇ ਤੱਕ ਜਾਣ ਦੀ ਕਿਸੇ ਨੂੰ ਜ਼ਰੂਰਤ ਨਹੀਂ ਪਈ।
ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਹੈ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਜੀ। ਉਹਨਾਂ ਲਈ ਵੀ ਅਸੀਂ ਥਾਂ ਥਾਂ 'ਤੇ ਪੋਸਟਰ ਲਗਵਾਏ ਆ, ਬਾਕੀ ਵੀ ਜਾਗਰੂਕ ਕਰੀਦਾ ਲੋਕਾਂ ਨੂੰ। ਫਿਰ ਟਵੰਟੀ ਨਾਈਨ ਨੂੰ ਉੱਥੇ ਕਰਵਾਵਾਂਗੇ ਸਮਾਗਮ, ਕਿ ਜੋ ਵੀ ਅਨਾਊਂਸਮੈਂਟ ਵਗੈਰਾ ਵੀ ਕਰਵਾਵਾਂਗੇ, ਬਾਕੀ ਹੋਰ ਪੋਸਟਰ ਵਗੈਰਾ ਵੀ ਲਗਵਾਏ ਹੋਏ ਆ। ਬਾਕੀ ਜੋ ਵੀ ਲੋਕਾਂ ਨੂੰ ਜਾਗਰੂਕ ਕਰਾਂਗੇ ਕਿ ਨਸ਼ਾ ਬਹੁਤ ਮਾੜੀ ਚੀਜ਼ ਆ, ਇਹਦੇ ਲਈ ਪਿੰਡ ਤੋਂ ਜਿਹੜੇ ਵੀ ਇੱਦਾਂ ਦੇ ਹੋਣਗੇ ਹੋਰਨਾਂ ਪਿੰਡਾਂ 'ਚ ਵੀ, ਉਹਨਾਂ ਨੂੰ ਇਹਦੇ ਬਾਰੇ ਜਾਗਰੂਕ ਕਰਾਂਗੇ।
ਸੋ ਅ, ਸਰਪੰਚ ਸਾਹਿਬ, ਅ, ਸੀਵਰੇਜ ਦੀ ਸਮੱਸਿਆ ਕਾਫੀ ਹੁੰਦੀ ਆ ਪਿੰਡਾਂ ਦੇ ਵਿੱਚ, ਕੀ ਤੁਹਾਡੇ ਪਿੰਡ 'ਚ ਸੀਵਰੇਜ ਸਮੱਸਿਆ ਹੈ ਕੋਈ ਜਾਂ ਨਹੀਂ?
ਹਾਂਜੀ, ਹੈਗੀ ਆ। ਸਾਡੇ ਪਿੰਡ ਵਿੱਚ ਕੋਈ ਵੀ ਸੀਵਰੇਜ ਨਹੀਂ ਪਿਆ ਹੋਇਆ।
ਕੀ ਤੁਹਾਡੇ ਵੱਲੋਂ ਕੋਸ਼ਿਸ਼ ਕੀਤੀ ਜਾਵੇਗੀ ਹੁਣ?
ਹਾਂਜੀ, ਕੋਸ਼ਿਸ਼ ਕੀਤੀ ਜਾਊਗੀ।
ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਵੱਲੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਕਿਤੇ ਨਾ ਕਿਤੇ ਪਿੰਡਾਂ 'ਚ ਧੜੇਬੰਦੀ ਹੁੰਦੀ ਹੈ, ਸੋ ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਏ?
ਸਾਡੇ ਪਿੰਡ ਵਿੱਚ ਇੱਦਾਂ ਦਾ ਕੁਛ ਨਹੀਂ ਹੈਗਾ, ਬਹੁਤ ਵਧੀਆ ਪੰਚਾਇਤ ਚੱਲਦੀ ਆ। ਸਾਡੇ ਪਿੰਡ ਵਿੱਚ ਇੱਦਾਂ ਦੀ ਧੜੇਬਾਜ਼ੀ ਕੋਈ ਨਹੀਂ ਆ, ਸਾਰੇ ਰਲ ਮਿਲ ਕੇ ਹਰ ਕਿਸੇ ਦਾ ਸਾਥ ਦਿੰਦੇ ਆ।
ਸਰਪੰਚ ਸਾਹਿਬ, ਇੱਕ ਲੇਡੀਜ਼ ਸਰਪੰਚ ਹੋਣ ਦੇ ਨਾਤੇ ਬਾਕੀ ਲੇਡੀਜ਼ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਕਿ ਧੀਆਂ ਨੂੰ ਵੱਧ ਤੋਂ ਵੱਧ ਪੜ੍ਹਾਇਆ ਜਾਏ, ਜੋ ਕਿ ਉਹਨਾਂ ਨੂੰ ਪਤਾ ਹੋਏ ਕਿ ਦੁਨੀਆ ਵਿੱਚ ਸਾਰਾ ਕੁਛ ਕੀ ਚੱਲ ਰਿਹਾ। ਵੱਧ ਤੋਂ ਵੱਧ ਪੜ੍ਹਨਗੀਆਂ ਅਤੇ ਦੇਸ਼ ਦਾ ਨਾਂ ਰੋਸ਼ਨ ਕਰਨਗੀਆਂ, ਕਿ ਉਹਨਾਂ ਨੂੰ ਕਿਸੇ ਦੇ ਲਈ ਮੁਹਤਾਜ ਨਹੀਂ ਹੋਣਾ ਪਏਗਾ, ਆਪਣੇ ਪੈਰਾਂ 'ਤੇ ਸਟੈਂਡ ਹੋਣਗੀਆਂ, ਖੁਦ ਜੋਬ ਵਗੈਰਾ ਕਰਕੇ ਆਪਣਾ ਘਰ ਚਲਾ ਸਕਣਗੀਆਂ।
ਜੀ ਸਰਪੰਚ ਸਾਹਿਬ, ਤੁਸੀਂ ਹੁਣ ਕਿਹੜਾ ਪਹਿਲ ਦੇ ਆਧਾਰ ਦੇ ਵਿੱਚ ਪਿੰਡ ਦੇ ਵਿੱਚ ਕੰਮ ਕਰਾਉਣ ਜਾ ਰਹੇ ਹੋ ਲੋੜੀਂਦਾ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਅਸੀਂ ਕੀ ਇੱਕ ਸਿਲਾਈ ਸੈਂਟਰ ਵੀ ਚਲਾਉਣਾ ਚਲਾਉਣਾ ਥੋੜ੍ਹੇ ਦਿਨਾਂ ਤੱਕ ਚਲਾ ਰਹੇ ਹਾਂ, ਜੋ ਕਿ ਬੱਚੇ ਆ ਕਿ ਆਪਣਾ ਲੇਡੀਜ਼ ਆਪਣੀਆਂ ਸਿਲਾਈ ਸਲੂਈ ਕਰਕੇ ਆਪਣਾ ਗੁਜ਼ਾਰਾ ਕਰਨ। ਬਾਕੀ ਹੋਰ ਵੀ ਜਿਹੜਾ ਵੀ ਕੰਮ ਕਹਿਣਗੀਆਂ ਅਤੇ ਉਹਨਾਂ ਦੇ ਨਾਲ ਅਸੀਂ ਬਿਲਕੁਲ ਸਹਿਮਤ ਹੋ ਕੇ ਚੱਲਾਂਗੇ।
ਸੋ ਜੀ ਸਰਪੰਚ ਸਾਹਿਬ, ਪਿੰਡ ਦੇ ਲੋਕਾਂ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਸਰਪੰਚ ਚੁਣਿਆ, ਮਾਣ ਬਖਸ਼ਿਆ, ਸੋ ਕੀ ਮੈਸੇਜ ਦੇਣਾ ਚਾਹੋਗੇ ਪਿੰਡਾਂ ਨੂੰ?
ਕਿ ਜਿੰਨੇ ਵੀ ਪਿੰਡ ਵਿੱਚ ਹੋਣ ਵਾਲੇ ਕੰਮ ਹੈ, ਪਿੰਡ ਦੇ ਲੋਕ, ਨਹੀਂ ਇਕੱਲੇ ਸਰਪੰਚ ਨਹੀਂ ਹੈ, ਸਾਰੇ ਵੋਟਰ ਹੀ ਸਰਪੰਚ ਹੈ। ਜੋ ਵੀ ਪਿੰਡ ਦਾ ਅਧੂਰਾ ਵਿਕਾਸ ਹੈ, ਉਹ ਸਾਡੇ ਨਾਲ ਮੋਢਾ ਨਾਲ ਮੋਢਾ ਮਿਲਾ ਕੇ ਤਾਂ ਪਿੰਡ ਦਾ ਵਿਕਾਸ ਕਰਵਾਉਣ, ਤਾਂ ਜੋ ਪਿੰਡ ਵਧੀਆ ਬਣਾ ਸਕੀਏ ਅਤੇ ਜੋ ਵੀ ਅਧੂਰੇ ਕੰਮ ਹੈ ਉਹ ਅਸੀਂ ਕਰਵਾ ਸਕੀਏ।